ਤੇ ਇੱਕ ਮੈਂ ਤੁਹਾਡੇ ਧਿਆਨ ਦੇ ਵਿੱਚ ਹੋਰ ਲਿਆਵਾਂ ਗੱਲ। ਥੋੜੇ ਦਿਨ ਪਹਿਲਾਂ ਇੱਕ ਬਜ਼ੁਰਗ ਪਿਤਾ ਦਾ ਮੈਨੂੰ ਫੋਨ ਆਉਂਦਾ ਹੈ ਕਿ ਸਾਡਾ ਬੱਚਾ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ, ਕੁੱਟਮਾਰ ਕਰਦਾ ਹੈ। ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ। ਸੋ ਪਿਆਰੀ ਸਾਧ ਸੰਗਤ, ਕਿਤੇ ਨਾ ਕਿਤੇ ਤੇ ਅਸੀਂ ਏਦਾਂ ਦਾ ਜਦੋਂ ਕਿਸੇ ਦੀ ਸੁਣਦੇ ਹਾਂ ਤਾਂ ਫਿਰ ਮਨ ਨੂੰ ਠੇਸ ਤਾਂ ਪਹੁੰਚਦੀ। ਮੈਂ ਉਹਨਾਂ ਨੌਜਵਾਨ ਵੀਰਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਮਾਤ ਲੋਕ ਤੇ ਲਿਆਂਦਾ, ਸਾਡੇ ਸਤਿਕਾਰਯੋਗ ਮਾਤਾ ਪਿਤਾ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਹਰ ਤਰ੍ਹਾਂ ਦੇ ਆਨੰਦ ਮਾਣ ਰਹੇ ਹਾਂ, ਤੇ ਜੇ ਅੱਜ ਉਹਨਾਂ ਦੀ ਅਸੀਂ ਕੁੱਟਮਾਰ ਕਰਦੇ ਹਾਂ, ਉਹਨਾਂ ਨੂੰ ਜਲੀਲ ਕਰਦੇ ਹਾਂ, ਉਹਨਾਂ ਨੂੰ ਰੋਟੀ ਤੋਂ ਆਤਰ ਕਰਦੇ ਹਾਂ, ਤੇ ਇਹ ਤੋਂ ਵੱਡੀ ਸਾਡੀ ਬਦਕਿਸਮਤੀ ਨਹੀਂ ਹੋ ਸਕਦੀ। ਮੈਂ ਦੇਖੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੱਦਾਂ ਇੱਕ ਘਰ ਦੇ ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਇਸ ਤਰ੍ਹਾਂ ਤੁਹਾਡੇ ਨਗਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹਾਂ ਕਿ ਜੇ ਕਿਸੇ ਗੁਰਮੁਖ ਪਿਆਰੇ ਕੋਲੋਂ ਆਪਣਾ ਮਾਤਾ ਪਿਤਾ ਨਹੀਂ ਸਾਂਭਿਆ ਜਾਂਦਾ ਤੇ ਉਹਦੀ ਕੁੱਟਮਾਰ ਨਾ ਕਰੇ, ਉਹਦੇ ਨਾਲ ਬਦਤਮੀਜ਼ੀ ਨਾ ਕਰੇ, ਉਹਦੇ ਨਾਲ ਬਦਸਲੂਕੀ ਨਾ ਕਰੇ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦੇ ਰਹਿਣ ਦਾ ਵੀ ਔਰ ਉਹਨਾਂ ਦੇ ਰੋਟੀ ਪਾਣੀ ਦਾ ਵੀ ਬੰਦੋਬਸਤ ਕਰਾਂਗੇ, ਉਹਨਾਂ ਦੇ ਲੀੜੇ ਕੱਪੜੇ ਦਾ ਵੀ ਬੰਦੋਬਸਤ ਕਰਾਂਗੇ। ਪਰ ਏਦਾਂ ਦੀ ਸ਼ਿਕਾਇਤ ਜੇ ਸਾਡੇ ਦੁਬਾਰਾ ਆਉਂਦੀ ਹੈ ਤੇ ਅਸੀਂ ਉਸ ਸ਼ਖਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਵਾਂਗੇ। ਏਦਾਂ ਦੀ ਜਿਹੜੀ ਆ ਭੈੜੀਆਂ ਆਦਤਾਂ, ਉਹਨਾਂ ਨੂੰ ਤਿਆਗਣਾ ਪਵੇਗਾ। ਜਦੋਂ ਇਹ ਵਿਆਹ ਕਾਰਜ ਆਰੰਭਿਆ ਤੇ ਕੁਝ ਹੋਰ ਵੀ ਨਗਰਾਂ ਤੋਂ ਸੰਤਾਂ ਨੇ ਬੇਨਤੀ ਕੀਤੀ, ਸਾਡੀ ਵੀ ਬੱਚੀ ਦਾ ਆਨੰਦ ਕਾਰਜ ਕਰੋ। ਮੈਂ ਨਗਰ ਦੀ ਸੰਗਤ ਨੂੰ ਇਹ ਬੇਨਤੀ ਕਰਾਂ ਕਿ ਗੁਰਮੁਖੋ ਪਿਆਰਿਓ, ਜਿਸ ਵੀ ਕਿਸੇ ਲੋੜਵੰਦ ਪਰਿਵਾਰ ਹੋਵੇ, ਲੋੜਵੰਦ ਪਰਿਵਾਰ ਤੇ ਉਹਦੀ ਧੀ ਦਾ ਕੋਈ ਕਾਰਜ ਹੋਣ ਵਾਲਾ ਹੈ, ਤੁਸੀਂ ਰਿਸ਼ਤਾ ਕਰਕੇ ਸਾਡੇ ਨਾਲ ਸੰਪਰਕ ਕਰ ਲਓ। ਅਸੀਂ ਜਿੰਨੇ ਜੋਗੇ ਹੋਵਾਂਗੇ ਤੁਹਾਡੇ ਨਾਲ ਖਲੋਵਾਂਗੇ ਤੇ ਉਸ ਕਾਰਜ ਦੇ ਵਿੱਚ ਤੁਹਾਡਾ ਸਹਿਯੋਗ ਕਰਾਂਗੇ। ਕਦੇ ਵੀ ਮਨ ਦੇ ਵਿੱਚ ਏਦਾਂ ਦਾ ਨਹੀਂ ਲਿਆਉਣਾ ਕਿ ਧੀ ਜਵਾਨ ਹੈ, ਕਾਰਜ ਕਰਨਾ ਹੈ, ਕੋਈ ਮੁਸ਼ਕਲ ਨਾ ਆ ਜਾਵੇ। ਜਿਸ ਗੁਰੂ ਦੇ ਦਰ ਤੇ ਤੁਸੀਂ ਆ ਕੇ ਨਤਮਸਤਕ ਹੁੰਦੇ ਜੇ, ਉਹ ਸਾਰੇ ਕਾਰਜ ਆਪ ਕਰੂਗਾ। ਆਹ ਜਿਹੜਾ ਇੰਨਾ ਬੰਦੋਬਸਤ ਹੈ, ਲੰਗਰ ਭੰਡਾਰੇ ਨੇ, ਕਿਤੇ ਅਸੀਂ ਥੋੜ੍ਹਾ ਕਰਨੇ ਆ, ਇਹ ਸੰਗਤਾਂ ਨੇ ਕੀਤੇ ਆ। ਸਵੇਰੇ ਤੁਸੀਂ ਦੇਖਿਆ ਕਿ 8 ਤੋਂ 9 ਵਜੇ ਦੇ ਵਿੱਚ ਸੰਤ ਬਾਬਾ ਮੁਖਤਾਰ ਸਿੰਘ ਜੀ ਭਗਤ ਰਿਆਲੇ ਵਾਲੇ ਮਹਾਂਪੁਰਖਾਂ ਨੇ ਆ ਕੇ ਚੌਂਕੜਾ ਮਾਰ ਲਿਆ। ਉਸ ਮਹਾਨ ਮਹਾਂਪੁਰਖ ਦੀ ਬਦੌਲਤ ਆਪ ਰੱਬ ਰੂਪ ਰੂਹਾਂ ਦੇ ਵਿੱਚ ਖਲੋ ਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹਾਂ, ਗੁਰਮੁਖੋ ਪਿਆਰਿਓ, ਆਪਾਂ ਉਹਨਾਂ ਕਾਰਜਾਂ ਨੂੰ ਤਰਜੀਹ ਦਈਏ ਜਿਹਦੇ ਨਾਲ ਸਮਾਜ ਨੂੰ ਇੱਕ ਚੰਗੀ ਸੇਧ ਮਿਲੇ। ਕਦੇ ਵੀ ਤੁਸੀਂ ਮੇਰੇ ਮੁਖ ਤੋਂ ਇਹ ਨਹੀਂ ਸੁਣੋਗੇ ਕਿ ਤੂੰ ਫਲਾਨੀ ਪਾਰਟੀ ਦਾ ਹੈ, ਤੂੰ ਫਲਾਣੇ ਏਜੰਡੇ ਨੂੰ ਲੈ ਕੇ ਚੱਲਦਾ। ਮੇਰੇ ਮਨ 'ਚ ਏਦਾਂ ਦੀ ਕੋਈ ਗੱਲ ਨਹੀਂ, ਪਰ ਤੁਹਾਡੇ ਤੋਂ ਵੀ ਮੈਂ ਆਸ ਰੱਖਦਾ ਹਾਂ ਕਿ ਜਿੱਥੇ ਸਮਾਜ ਭਲਾਈ ਦੇ ਕੰਮ ਵਾਸਤੇ, ਜਿੱਥੇ ਨਗਰ ਦੀ ਭਲਾਈ ਵਾਸਤੇ ਕੋਈ ਕਾਰਜ ਕਰਨਾ ਪਵੇ ਤੇ ਦਾਸ ਦਾ ਸਹਿਯੋਗ ਕਰਿਓ। ਤੁਸੀਂ ਪਹਿਲਾਂ ਵੀ ਬੜਾ ਸਹਿਯੋਗ ਕਰਦੇ ਹੋ ਤੇ ਮੈਨੂੰ ਆਸ ਹੈ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਸਾਰੇ ਹੀ ਜਿਹੜੇ ਕਾਰਜ ਨੂੰ ਨੇਪਰੇ ਚਾੜਾਂਗੇ।